ਤਸਵੀਰਾਂ ਵਿੱਚ ਜਿਨ੍ਹਾਂ ਨੌਜਵਾਨਾਂ ਨੂੰ ਤੁਸੀਂ ਪੁਲਿਸ ਹਿਰਾਸਤ ਵਿੱਚ ਵੇਖ ਰਹੇ ਹੋ, ਇਹ ਕੋਈ ਆਮ ਬੰਦੇ ਨਹੀਂ ਨੇ। ਇਹਨਾਂ ਨੇ ਪ੍ਰਧਾਨਗੀ ਖਾਤਰ ਕਾਲਜ ਦੇ ਬਾਹਰ ਗੋਲੀਆਂ ਚਲਾਈਆਂ ਨੇ ਅਤੇ ਮੌਕੇ ਤੋਂ ਫਰਾਰ ਹੋ ਗਏ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਹੁਣ ਇਹ ਨੌਜਵਾਨ ਸਿਰ ਝੁਕਾਈ ਖੜੇ ਨੇ, ਜਦੋਂ ਕਿ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੰਦਿਆਂ ਇੱਕ ਵਾਰ ਵੀ ਨਹੀਂ ਸੋਚਿਆ। ਫਿਲਹਾਲ ਇਸ ਘਟਨਾ ਵਿੱਚ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਤੁਹਾਨੂੰ ਦੱਸ ਦਈਏ ਕਿ ਬੀਤੀ 16 ਅਪ੍ਰੈਲ ਨੂੰ ਅਬੋਹਰ ਦੇ ਇੱਕ ਨਿੱਜੀ ਕਾਲਜ ਦੇ ਨੇੜੇ ਕੁਝ ਲੋਕਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ। ਮੌਕੇ ਉੱਤੇ ਪਹੁੰਚੀ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਤਾਂ ਹੁਣ ਇਸ ਮਾਮਲੇ ਦੇ ਵਿੱਚ ਦੋ ਹੋਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਕਾਲਜ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ, ਪੋਸਟ ਲਾਉਣ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਵਿਵਾਦ ਹੁੰਦਾ ਹੈ। ਵਿਵਾਦ ਇੰਨਾ ਵੱਧ ਜਾਂਦਾ ਹੈ ਕਿ ਗੋਲੀਆਂ ਚੱਲਦੀਆਂ ਨੇ, ਜਿਸ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਵਾਲਾ ਮਾਹੌਲ ਬਣ ਜਾਂਦਾ ਹੈ। ਉੱਥੇ ਹੀ ਇਸ ਸੰਬੰਧੀ ਜਦੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤਾਂ ਮੌਕੇ ਉੱਤੇ ਪਹੁੰਚੀ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਸੇ ਮਾਮਲੇ ਵਿੱਚ ਹੁਣ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ ਅਤੇ ਦੋ ਹੋਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਜੈ ਹਿੰਦ ਜੀ ਸਾਰਿਆਂ ਨੂੰ। ਜਿਵੇਂ ਇਸ ਤੋਂ ਪਹਿਲਾਂ ਵੀ ਇਸ ਮੈਟਰ ਦੇ ਰਿਗਾਰਡਿੰਗ ਪ੍ਰੈਸ ਕਾਨਫਰੰਸ ਹੈ ਜਿਹੜੀ ਕੀਤੀ ਜਾ ਚੁੱਕੀ ਹੈ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਵੱਲੋਂ। ਇਹ ਮਾਮਲਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ 16/4 ਨੂੰ ਜਿਹੜੀ ਖਾਲਸਾ ਕਾਲਜ ਦੇ ਬਾਹਰ ਜਿਹੜੀ ਇੱਕ ਇਨਸੀਡੈਂਟ ਹੋਇਆ ਸੀ ਫਾਇਰਿੰਗ ਦਾ ਤੇ ਲੜਾਈ ਝਗੜੇ ਦਾ, ਜਿਸ ਵਿੱਚ ਕਿ ਕੁਝ ਕੁ ਜਿਹੜੇ ਨੌਜਵਾਨ ਸੀਗੇ ਉਹ ਆਪਣੇ ਵੱਲੋਂ ਹੀ ਇੱਕ ਤਰ੍ਹਾਂ ਦੀ ਇੱਕ ਪ੍ਰਧਾਨਗੀ ਦੀ ਉਹਨੂੰ ਲੈ ਕੇ ਜਿਹੜਾ ਹੈਗਾ ਇਨਸੀਡੈਂਟ ਉੱਥੇ ਹੋਇਆ ਸੀ। ਇਸ ਦੇ ਵਿੱਚ ਇਸ ਤੋਂ ਪਹਿਲਾਂ ਤਿੰਨ ਜਿਹੜੇ ਵਿਅਕਤੀ ਹੈਗੇ ਗ੍ਰਿਫਤਾਰ ਕੀਤੇ ਗਏ ਸੀਗੇ। ਇਨਵੈਸਟੀਗੇਸ਼ਨ ਨੂੰ ਫਰਦਰ ਲੈ ਕੇ ਜਾਂਦੇ ਹੋਏ ਇਹਨਾਂ ਦੇ ਦੋ ਐਸੋਸੀਏਟ ਹੋਰ, ਜਿਨ੍ਹਾਂ ਦਾ ਨਾਮ ਹੈਗਾ ਪ੍ਰਵੀਨ ਉਰਫ ਗੋਗੀ, ਜਿਹੜਾ ਕਿ ਰਹਿਣ ਵਾਲਾ ਹੈਗਾ ਢਾਣੀ ਡਾਂਗੂ ਰੋਡ ਰਾਜਾਂਵਾਲੀ ਦਾ, ਤੇ ਦੂਸਰਾ ਰਵੀ ਕੁਮਾਰ ਉਰਫ ਗੋਲੂ, ਜਿਹੜਾ ਰਹਿਣ ਵਾਲਾ ਹੈਗਾ ਰਾਮਸਰੇ ਦਾ। ਤੇ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਪ੍ਰਵੀਨ ਉਰਫ ਗੋਗੀ ਦੇ ਉੱਤੇ ਇਸ ਤੋਂ ਪਹਿਲਾਂ ਵੀ ਜਿਹੜੇ ਨੇ ਦੋ ਮੁਕੱਦਮੇ ਦਰਜ ਨੇ। ਇੱਕ ਹੈਗਾ ਸਾਦੁਲ ਸ਼ਹਿਰ ਆਪਣਾ ਰਾਜਸਥਾਨ ਗੰਗਾਨਗਰ ਦਾ, ਦੂਸਰਾ ਥਾਣਾ ਸਦਰ ਅਬੋਹਰ ਦਾ। ਤੇ ਸਿਮਿਲਰਲੀ ਜਿਹੜਾ ਰਵੀ ਕੁਮਾਰ ਉਰਫ ਗੋਲੂ ਹੈਗਾ, ਗੋਲੂ ਦੇ ਉੱਤੇ ਵੀ ਸਦਰ ਅਬੋਹਰ ਦਾ ਇੱਕ ਜਿਹੜਾ ਪਰਚਾ ਹੈਗਾ ਇਹ ਦਰਜ ਹੈ। ਇਹ ਦੋਨੋਂ ਜਾਣੇ ਪੁਰਾਣੇ ਅਕੰਪਲਿਸ ਨੇ ਇੱਕ ਦੂਜੇ ਦੇ, ਤੇ ਇਸ ਇਨਸੀਡੈਂਟ ਆਫ ਫਾਇਰਿੰਗ ਦੇ ਵਿੱਚ ਵੀ ਇਹਨਾਂ ਦੀ ਸ਼ਮੂਲੀਅਤ ਜਿਹੜੀ ਸੀਗੀ। ਤੇ ਉਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਪ੍ਰਵੀਨ ਨੂੰ 17 ਤਰੀਕ ਨੂੰ ਤੇ ਰਵੀ ਨੂੰ 18 ਤਰੀਕ ਨੂੰ ਕਰ ਲਿਆ ਗਿਆ। ਟੋਟਲ ਆਪਣੇ ਤੇ ਇਹਨਾਂ ਕੋਲੋਂ ਦੋ ਖੋਲ ਵੀ ਜਿਹੜੇ ਹੈਗੇ ਬਰਾਮਦ ਕੀਤੇ ਗਏ ਨੇ। ਹੁਣ ਇਸ ਮੁਕੱਦਮੇ ਦੇ ਵਿੱਚ ਟੋਟਲ ਜਿਹੜਾ ਮੁਕੱਦਮਾ ਨੰਬਰ ਸਾਡਾ 67 ਹੈਗਾ, ਇਹਦੇ ਵਿੱਚ ਟੋਟਲ ਜਿਹੜੇ ਪੰਜ ਆਰੋਪੀ ਜਿਹੜੇ ਹੁਣ ਤੱਕ ਜਿਹੜੇ ਗ੍ਰਿਫਤਾਰ ਕਰ ਲਏ।
ਸਰ, ਇਹ ਪਤਾ ਲੱਗਿਆ ਵੀ ਕਿਹਨੇ ਹਾਇਰ ਕੀਤਾ ਸੀ ਇਹ ਦੋਨਾਂ ਨੂੰ, ਕਿਵੇਂ ਤਾਲਮੇਲ ਹੋਇਆ ਸਾਰਿਆਂ ਦਾ ਆਪਸ ਵਿੱਚ?
ਦੇਖੋ, ਇਹਦੇ ਵਿੱਚ ਇਹ ਆਪਸ ਵਿੱਚ ਪਹਿਲਾਂ ਇੱਕ ਦੂਜੇ ਨੂੰ ਜਾਣਦੇ ਸੀਗੇ। ਜਿਹੜੇ ਇਸ ਤੋਂ ਪਹਿਲਾਂ ਆਪਾਂ ਫੜਿਆ ਸੀ ਮੁਕੇਸ਼ ਪੰਡਿਤ, ਜਿਹੜਾ ਕਿ ਬੇਸਿਕਲੀ ਪ੍ਰਧਾਨ ਬਣਨਾ ਚਾਹੁੰਦਾ ਸੀ, ਸੋ ਕਾਲਡ ਜਿਹਨੂੰ ਆਪਾਂ ਕਹਿ ਲਈਏ ਕਿ ਆਪਣੇ ਵੱਲੋਂ ਹੀ ਇੱਕ ਕਰਕੇ ਤੇ ਇਹ ਉਹਦੇ ਹੀ ਸਾਥੀ ਸੰਗੀ ਨੇ ਸਾਰੇ। ਇਹ ਇੱਕ ਦੂਜੇ ਨੂੰ ਲੋਕਲੀ ਹੈਗੇ ਨੇ ਸਾਰੇ, ਉਹ ਸਦਰ ਅਬੋਹਰ ਦੇ ਏਰੀਏ ਦੇ ਹੈਗੇ ਨੇ, ਇਹ ਇੱਕ ਦੂਜੇ ਨੂੰ ਜਾਣਦੇ ਸੀ।
ਹੈ ਪ੍ਰਧਾਨਗੀ ਦਾ ਰੌਲਾ ਸੀਗਾ ਜੀ?
ਜੀ ਬਿਲਕੁਲ, ਹਾਂਜੀ, ਇਹ ਬਿਲਕੁਲ ਇਹ ਪ੍ਰਧਾਨਗੀ ਦੇ ਹੀ ਰੌਲੇ ਦੇ ਵਿੱਚ ਹੀ ਇਹ ਸਾਰਾ ਕੁਝ ਹੋਇਆ।
ਸਰ, ਇਸ ਮਾਮਲੇ 'ਚ ਦੋ ਹੋਰ ਆਰੋਪੀ ਰਹਿੰਦੇ ਆ, ਉਹ ਕਦੋਂ ਤੱਕ ਫੜੇ ਜਾਣਗੇ ਜੀ? ਕੋਈ ਹੈ?
ਜੀ ਬਿਲਕੁਲ, ਉਹਨਾਂ ਦੇ ਉੱਤੇ ਵੀ ਜਿਹੜੀ ਸਾਡਾ ਹੈਗਾ ਗਾ ਆਪਣੇ ਸੋਰਸਸ ਲਗਾਏ ਗਏ ਨੇ ਤੇ ਉਹਨਾਂ ਨੂੰ ਜਲਦੀ ਗ੍ਰਿਫਤਾਰ।
ਸਰ, ਇਹ ਸਟੂਡੈਂਟ ਸੀ ਜਾਂ ਮਤਲਬ ਵੈਸੇ ਹੀ ਹੁਣ ਆਊਟਰ ਸੀਗੇ ਜੀ ਇਹ?
ਇਹ ਆਊਟਸਾਈਡਰ ਸੀਗੇ। ਹੁਣ ਇਹਨਾਂ ਦੇ ਉੱਤੇ ਕਾਲਜ ਦੇ ਵਿੱਚ ਇਹਨਾਂ ਦਾ ਕੋਈ ਵੀ ਮਤਲਬ ਕਿ ਪੜ੍ਹਾਈ ਦਾ ਨਹੀਂ ਸੀਗਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਕਾਲਜ ਤੋਂ ਬਾਹਰ ਹੋਈ ਸੀਗੀ ਤੇ ਪਲੱਸ ਜਿਹੜਾ ਹੈਗਾ ਇਹਦੇ ਵਿੱਚ ਇਹਨਾਂ ਦਾ ਕੋਈ ਵੀ ਜਿਹੜਾ ਕੋਈ ਕਾਲਜ ਦਾ ਰੋਲ ਜਾਂ ਕਿਸੇ ਪ੍ਰਕਾਰ ਦਾ ਵੀ ਐਸਾ ਕੋਈ ਰੋਲ ਹੈ ਨਹੀਂ ਸੀ। ਇਹ ਸਿਰਫ ਆਪਣੇ ਵੱਲੋਂ ਹੀ ਇੱਕ ਪ੍ਰਧਾਨਗੀ ਦੇ ਤੌਰ ਤੇ।
ਕਿਸੇ ਹੋਰ।